ਰਾਜੀ ਦੇਵੀ।
ਕਿਹੜੀ ਜਗ੍ਹਾ ਵਾ?
ਸੰਤੋਸ਼ੀ ਨਗਰ।
ਕੀ ਸਮੱਸਿਆ ਦਾ ਹੱਲ ਕੀ ਹੈ?
ਸਮੱਸਿਆ ਦਾ ਹੱਲ ਇਹ ਹੈ, ਅੱਜ 5 ਦਿਨ ਹੋ ਗਏ, ਇੱਥੇ ਸਾਨੂੰ ਨਿਕਲਣਾ ਬਹੁਤ ਮੁਸ਼ਕਲ ਹੈ।
ਠੀਕ ਹੈ।
ਬਿਮਾਰੀਆਂ ਸਾਨੂੰ ਲੱਗੇਗੀਆਂ, ਕੌਣ ਸਾਡਾ ਸਾਥ ਦੇਗਾ? ਕੋਈ ਨਹੀਂ ਸਾਡਾ ਸਾਥ ਦੇਗਾ।
ਨਹੀਂ, ਪਾਣੀ ਉਹ ਜਿਹੜਾ ਪੀਣ ਵਾਲਾ ਹੈਗਾ, ਉਹ ਵੀ ਗੰਦਾ?
ਉਹ ਵੀ ਗੰਦਾ ਹੈਗਾ, ਉਹ ਕਿਹੜਾ ਸਾਫ਼ ਹੈਗਾ ਪਾਣੀ? ਅਸੀਂ ਤਾਂ ਬਗੈਰ ਫਿਲਟਰੋਂ ਪੀਂਦੇ, ਉਹ ਤਾਂ ਅਸੀਂ ਤਾਂ ਬਿਮਾਰ ਪਏਂਗੇ।
ਠੀਕ ਹੈ।
ਹਾਂਜੀ।
ਤੁਸੀਂ ਕਾਰਪੋਰੇਸ਼ਨ ਦਾ ਕੋਈ ਅਧਿਕਾਰੀ ਆਇਆ ਇੱਥੇ ਦੇਖਣ ਕੋਈ?
ਕੋਈ ਵੀ ਨਹੀਂ ਆਇਆ ਇੱਥੇ ਦੇਖਣ, ਕੋਈ ਨਹੀਂ ਆਂਦਾ। ਵੋਟਾਂ ਵਾਸਤੇ ਆਂਦੇ, ਹੱਥ ਜੋੜ ਦਿੰਦੇ, ਬਸ ਚਲੇ ਜਾਂਦੇ। ਸਾਨੂੰ ਵੋਟ ਪੈ ਗਈ ਤਾਂ ਅਸੀਂ ਸਭ ਕੁਛ ਹੀ ਹੈ।
ਜੇ ਹੁਣ ਦੇਖੋ, ਅੱਗੋਂ ਮਹੀਨੇ ਦੇ ਵਿੱਚ ਵਿੱਚ ਕਾਰਪੋਰੇਸ਼ਨ ਦੀਆਂ ਵੋਟਾਂ ਆ ਰਹੀਆਂ, ਜੇ ਜਿਹੜੇ ਇੱਥੇ ਉਮੀਦਵਾਰ ਖੜੇ ਹੋਣਗੇ, ਤੁਸੀਂ ਉਹਨਾਂ ਨੂੰ ਵੋਟਾਂ ਪਾਓਗੇ?
ਵੋਟਾਂ ਕੀ ਪਾਏਗੀ? ਪਹਿਲਾਂ ਸਾਡਾ ਹੱਲ ਕਰੇ, ਫਿਰ ਵੋਟਾਂ ਦੇਵਾਂਗੇ। ਉਹਨੇ ਹੱਲ ਹੀ ਨਹੀਂ ਕੀਤਾ ਤਾਂ ਵੋਟਾਂ ਕੀ ਦੇਵਾਂਗੇ ਉਹਨਾਂ ਨੂੰ?
ਨਹੀਂ, ਜੇ ਇੱਥੇ ਦੇ ਜਿਹੜੇ ਐਕਸ ਕੌਂਸਲਰ ਹੈਗੇ, ਉਹਨਾਂ ਵੱਲੋਂ ਹੱਲ ਨਾ ਕੀਤਾ ਗਿਆ ਤਾਂ ਵੋਟ ਨਹੀਂ ਪਾਓਗੇ ਤੁਸੀਂ?
ਵੋਟ ਸੁਆਹ ਪਾਣੀ ਅਸੀਂ? ਵੋਟ ਕਾਹਨੂੰ ਦੇਣੀ ਉਹਨਾਂ ਨੂੰ? ਇਹਨਾਂ ਵਰਗੇ ਨੇ ਸਾਡਾ ਹੱਲ ਹੀ ਨਹੀਂ, ਕੋਈ ਸਮੱਸਿਆ ਨਹੀਂ ਸਾਡੀ ਕੀਤੀ ਤਾਂ ਅਸੀਂ ਕਾਹਨੂੰ ਵੋਟ ਦੇਣੀ ਹੈਗੀ?
ਜੇਕਰ ਤੁਹਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਤੁਹਾਡੇ ਵੱਲੋਂ ਕੋਈ ਪ੍ਰੋਟੈਸਟ ਕੀਤਾ ਜਾਏਗਾ?
ਹਾਂਜੀ।
ਤੁਹਾਡੇ ਵੱਲੋਂ ਕੋਈ ਰੋਸ ਪ੍ਰਦਰਸ਼ਨ ਕੀਤਾ ਜਾਏਗਾ?
ਸਾਡੇ ਵੱਲੋਂ ਕੀ ਰੋਸ ਪ੍ਰਦਰਸ਼ਨ ਕੀਤਾ ਜਾਏਗਾ? ਅਸੀਂ ਤਾਂ ਕੋਈ ਵੋਟ ਹੀ ਨਹੀਂ ਦੇਣੀ ਉਹਨਾਂ ਨੂੰ, ਫਿਰ ਕੀ
ਨਹੀਂ, ਕਾਰਪੋਰੇਸ਼ਨ ਦੇ ਅਧਿਕਾਰੀ, ਕਾਰਪੋਰੇਸ਼ਨ ਦਫ਼ਤਰ ਜਾ ਕੇ ਕੋਈ ਜਾਂ ਕੋਈ ਸੜਕ ਰੋਕੋਗੇ ਕੋਈ?
ਹਾਂ, ਹੱਲ ਹੋਏਗਾ, ਫਿਰ ਦੇਖਾਂਗੇ, ਸੋਚਾਂਗੇ ਵੀ ਉਹਨਾਂ ਹੱਲ ਕੀਤਾ, ਜਿਹੜਾ ਸਾਡੇ ਵੱਲੋਂ ਹੋਗਾ ਫਿਰ ਅਸੀਂ ਕਰਾਂਗੇ।
ਠੀਕ। ਕਿਹੜਾ ਏਰੀਆ ਕਿਹੜਾ ਹੈ?
ਇਹ ਸੰਤੋਸ਼ੀ ਨਗਰ ਹੈ ਜੀ।
ਕਿੰਨੇ ਨੰਬਰ?
ਵਾਰਡ ਨੰਬਰ 56।
ਕਿੰਨੇ ਨੰਬਰ ਗਲੀ ਹੈ?
ਇਹ 1 ਨੰਬਰ ਗਲੀ।
ਕੀ ਸਮੱਸਿਆ ਕੀ ਆ ਰਹੀ ਹੈ?
ਇੱਥੇ ਸੀਵਰੇਜ ਦੀ ਬਲੋਕੇਜ ਜਿਹੜੀ ਹੈ, ਉਹ ਪਿਛਲੇ 4 ਦਿਨਾਂ ਤੋਂ ਹੈਗੀ ਹੈ, ਅੱਜ ਪੰਜਵਾਂ ਦਿਨ ਹੋ ਚੁੱਕਾ ਹੈ ਤੇ ਬਲੋਕੇਜ ਜਿਹੜੀ ਹੈ, ਉਹ ਜਿੱਦਾਂ ਦੀ ਸੀਗੀ, ਉੱਦਾਂ ਦੀ ਹੈਗੀ ਹੈ ਹਜੇ। ਲੋਕਾਂ ਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ। ਪਾਣੀ ਗਲੀਆਂ ਦੇ ਵਿੱਚ, ਤੁਸੀਂ ਆਏ ਹੋ, ਤੁਸੀਂ ਦੇਖ ਵੀ ਲਿਆ ਹੈ ਕਿ ਹਰੇਕ ਗਲੀ ਦੇ ਵਿੱਚ ਪਾਣੀ ਓਵਰਫਲੋ ਹੈ ਔਰ ਪਾਣੀ ਇੰਨਾ ਗੰਦਾ ਆ ਕਿ ਉਹਦੇ ਵਿੱਚੋਂ ਨਿਕਲਣਾ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ ਕੋਲ ਵੀ ਨਹੀਂ ਖੜੇ ਹੋ ਸਕਦੇ।
ਕਿਸ ਕਿਸ ਚੀਜ਼ ਦੀ ਪ੍ਰੋਬਲਮ ਆ ਰਹੀ ਹੈ?
ਇੱਥੇ ਸੀਵਰੇਜ ਦੀ ਸਭ ਤੋਂ ਮੇਜਰ ਪ੍ਰੋਬਲਮ ਸੀਵਰੇਜ ਦੀ ਹੈ, ਠੀਕ ਹੈ। ਪਾਣੀ ਦੀ ਪ੍ਰੋਬਲਮ ਪਿਛਲੇ ਦਿਨ ਹੀ ਸੀਗੀ, 4 ਦਿਨ ਪਾਣੀ ਨਹੀਂ ਆਇਆ, ਜਿਹਦੀ ਕੰਪਲੇਂਟ ਜੁਆਇੰਟ ਕਮਿਸ਼ਨਰ ਮੈਡਮ ਸੁਮਨਜੀਤ ਕੌਰ ਜੀ ਨੂੰ ਕੀਤੀ ਗਈ ਸੀਗੀ ਤੇ ਉਹ ਹੱਲ ਹੋ ਗਿਆ ਸੀਗਾ। ਪਰ ਇਹ ਜਿਹੜੀ ਸੀਵਰੇਜ ਦੀ ਸਮੱਸਿਆ ਹੈ, ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਤੁਸੀਂ ਇਸ ਮਹੱਲੇ ਦੀ ਹਰੇਕ ਗਲੀ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਕਿ ਹਰੇਕ ਗਲੀ ਦੇ ਵਿੱਚ ਸੀਵਰੇਜ ਦੀ ਸਮੱਸਿਆ ਜਿਹੜੀ ਹੈ, ਉਹ ਬਹੁਤ ਜ਼ਿਆਦਾ ਹੈ। ਜਿਹੜੇ ਚੈਂਬਰ ਪਏ ਹੈ, ਚੈਂਬਰ ਮਿੱਟੀ ਨਾਲ ਭਰੇ ਪਏ ਹੈ, ਕਿਉਂਕਿ ਜੇ ਚੈਂਬਰ ਖਾਲੀ ਹੋਣਗੇ ਤਾਂ ਉਹ 'ਚ ਪਾਣੀ ਦੀ ਨਿਕਾਸੀ ਹੋਏਗੀ। ਜੇ ਚੈਂਬਰ ਹੀ ਭਰੇ ਪਏ ਹੈ ਤਾਂ ਕੰਮ ਹੋਣਾ ਕਿੱਥੋਂ ਆ?
ਤੁਸੀਂ ਜਿਹੜੀ ਕੰਪਲੇਂਟ ਦੇ ਕੇ ਆਏ ਹੋ ਕਾਰਪੋਰੇਸ਼ਨ ਦੇ ਵਿੱਚ ਕੋਈ, ਉੱਥੇ ਦਾ ਅਧਿਕਾਰੀ ਨੇ ਆ ਕੇ ਮੌਕਾ ਦੇਖਿਆ ਕੋਈ?
ਹਾਂਜੀ। ਨਹੀਂ, ਹਜੇ ਕਿਸੇ ਨੇ ਨਹੀਂ ਦੇਖਿਆ ਜੀ। ਮੈਂ ਹਰੇਕ ਗਲੀ ਦੀ ਲੈਟਰ ਲਿਖੀ ਹੈ, ਇਹ ਗਲੀਆਂ ਦੀ, ਸਾਰੀ ਗਲੀਆਂ ਦੀ। ਮੰਦਰ ਵਾਲੀ ਗਲੀ ਹੈਗੀ, ਮੰਦਰ ਵਾਲੀ ਗਲੀ ਦਾ ਵੀ ਇਹੀ ਹਾਲ ਹੈ।
ਤੇ ਇੱਧਰ ਪਿੱਛੇ ਤੁਸੀਂ ਜਾ ਸਕਦੇ ਹੋ, ਮੈਂ ਹਰੇਕ ਗਲੀ ਦੀ ਲੈਟਰ ਦਿੱਤੀ ਹੋਈ ਹੈ।
ਲਾਸਟ ਕੰਪਲੇਂਟ ਕਦੋਂ ਕੀਤੀ ਤੁਸੀਂ?
ਲਾਸਟ ਕੰਪਲੇਂਟ ਮੈਂ ਡੇਢ ਕੁ ਮਹੀਨੇ ਪਹਿਲੇ ਕੀਤੀ ਸੀਗੀ, ਪਰ ਕੋਈ ਹੱਲ ਨਹੀਂ ਹੋਇਆ। ਪਰ ਜਿਹੜੇ ਇੱਥੇ ਦੇ ਸਫਾਈ ਕਰਮੀ ਨੇ, ਦੋ ਸਫਾਈ ਕਰਮੀ ਨੇ, ਉਹਨਾਂ ਦੀ ਪਿੱਠ ਸੁਣਦੀ ਹੈ ਕਿ ਜਦੋਂ ਛੋਟੀ ਮੋਟੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਹਨਾਂ ਨੂੰ ਮੈਂ ਕਾਲ ਕਰਦੀ ਹਾਂ ਤੇ ਉਹ ਵਿਚਾਰੇ ਆ ਕੇ ਕੰਮ ਕਰ ਜਾਂਦੇ ਨੇ। ਪਰ ਹੁਣ ਇਹ ਬਲੋਕੇਜ ਹੀ ਐਡੀ ਵੱਡੀ ਹੈ, ਉਹ ਵੀ ਮੇਰੇ ਕਹਿਣ ਤੇ ਥੋੜੀ ਫਿਰ ਕਰਨਗੇ। ਉਹਨਾਂ ਨੂੰ ਜਾਂ ਤਾਂ ਕੌਂਸਲਰ ਸਾਹਿਬ ਕਹਿਣਗੇ ਤਾਂ ਕੰਮ ਹੋਏਗਾ, ਜਾਂ ਫਿਰ ਉੱਪਰੋਂ ਦੀ ਉਧਰੋਂ ਦੀ ਕਾਰਪੋਰੇਸ਼ਨ ਤੋਂ ਉਹਨਾਂ ਨੂੰ ਕਿਹਾ ਜਾਏਗਾ ਤਾਂ ਕੰਮ ਹੋਏਗਾ।
ਤੁਸੀਂ ਮੌਜੂਦਾ ਐਮਐਲਏ ਸਾਹਿਬ ਨਾਲ ਕੋਈ ਗੱਲਬਾਤ ਕੀਤੀ?
ਨਹੀਂ, ਇਸ ਬਾਰੇ ਆਪਾਂ ਕਿਉਂ ਨਹੀਂ ਗੱਲ ਕੀਤੀ, ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਸਾਡੇ ਮਹੱਲੇ ਦੇ ਲੋਕੀ ਉਹਨਾਂ ਦੇ ਕੋਲ ਕਈ ਵਾਰੀ ਗਏ ਨੇ, ਉਹਨਾਂ ਦਾ ਜਵਾਬ ਇਹ ਹੁੰਦਾ ਆ ਕਿ ਤੁਸੀਂ ਕਿਹੜਾ ਸਾਨੂੰ ਵੋਟਾਂ ਦੇ ਕੇ ਜਿਤਾਇਆ ਜਿਹੜਾ ਅਸੀਂ ਤੁਹਾਡੇ ਕੰਮ ਕਰੀਏ। ਠੀਕ ਹੈ, ਇਸ ਕਰਕੇ ਅਸੀਂ ਨਹੀਂ ਸਮਝਦੇ ਕਿ ਉਹਨਾਂ ਕੋਲ ਜਾਣਾ ਚਾਹੀਦਾ ਆ, ਕਿਉਂਕਿ ਜਦੋਂ ਇੱਕ ਐਮਐਲਏ ਸਾਹਿਬ ਨੂੰ ਇਹ ਰਿਅਲਾਈਜ਼ ਨਹੀਂ ਹੈ ਕਿ ਮੈਂ ਇੱਕ ਐਮਐਲਏ ਆ, ਮੌਜੂਦਾ ਐਮਐਲਏ ਆ।
ਠੀਕ ਹੈ।
ਜੇ ਲੋਕਾਂ ਨੇ ਵੋਟਾਂ ਪਾਈਆਂ ਤਾਂ ਹੀ ਜਿੱਤੇ ਹੋ ਤੁਸੀਂ। ਜੇ ਲੋਕਾਂ ਨੇ ਵੋਟਾਂ ਹੀ ਨਾ ਪਾਈਆਂ ਹੁੰਦੀਆਂ ਤਾਂ ਤੁਸੀਂ ਵੀ ਹਾਰਦੇ।
ਠੀਕ ਹੈ।
ਕਿੱਦਾਂ ਸਰਵਾਈਵ ਕਰ ਰਹੇ ਹੋ ਕਿ ਇਹੋ ਗੰਦੇ ਪਾਣੀ ਵਿੱਚ ਲੰਘਣਾ ਤੁਸੀਂ
ਇੱਥੇ ਸਰਵਾਈਵ ਕਰਨਾ ਬਹੁਤ ਮੁਸ਼ਕਿਲ ਹੈ ਜੀ।
ਨਹੀਂ, ਬਿਮਾਰੀ ਵੀ ਲੱਗੀ ਕਿਸੇ ਬੱਚੇ ਜਾਂ ਕਿਸੇ?
ਰੋਜ਼ ਦੇ ਰੋਜ਼ ਲੰਘਣਾ?
ਬੱਚੇ ਦੇਖੋ ਜੀ, ਤੁਸੀਂ ਦੇਖੋ ਹਾਲਾਤ ਬਦ ਤੋਂ ਬੱਤਰ ਨੇ, ਠੀਕ ਹੈ। ਡੇਂਗੂ, ਮਲੇਰੀਆ, ਮੱਛਰਾਂ ਦਾ ਇੰਨਾ ਪਸਾਰਾ ਹੈ, ਤੁਸੀਂ ਕਲੋਜ਼ ਕਰਕੇ ਵੀਡੀਓ ਬਣਾ ਲਓ ਪਾਣੀ ਚੋਂ, ਇੰਨੇ ਜ਼ਿਆਦਾ ਮੁਸ਼ਕਿਲਾਂ ਆ ਬੱਚੇ। ਹੁਣ ਮੈਂ ਤੁਹਾਨੂੰ ਜੇਕਰ ਤੁਹਾਨੂੰ ਵੀਡੀਓ ਦਿਖਾਵਾਂ, ਤੁਸੀਂ ਲਾਈਵ ਚਲਾ ਰਹੇ ਹੋ, ਆਹ ਦੇਖੋ, ਮੈਂ ਸਵੇਰੇ ਵੀਡੀਓ ਬਣਾਈ ਹੈ, ਬੱਚੇ ਪਾਣੀ ਵਿੱਚੋਂ ਨਿਕਲ ਰਹੇ ਸੀ।
ਦਿਖਾਓ ਜੀ, ਦਿਖਾਓ, ਦਿਖਾਓ। ਦਿਖਾਓ।
ਇਹ ਬੱਚੇ ਪਾਣੀ ਚੋਂ ਨਿਕਲ ਰਹੇ ਆ,
ਹੂੰ।
ਠੀਕ ਹੈ। ਇਹ ਬੱਚੇ ਕੀ ਬਿਮਾਰ ਨਹੀਂ ਹੋਣਗੇ? ਜੇ ਬਿਮਾਰ ਹੋਣਗੇ ਤਾਂ ਇਹ ਪਰੇਸ਼ਾਨੀ ਕਿਹਨੂੰ? ਉਹਨਾਂ ਮਾਪਿਆਂ ਨੂੰ ਜਿਹੜੇ ਵਿਚਾਰੇ ਰੋਜ਼ ਦਾ ਕਮਾਉਂਦੇ ਨੇ ਤੇ ਰੋਜ਼ ਦਾ ਖਾਂਦੇ ਨੇ।
ਜੇਕਰ ਹੁਣ ਤੁਹਾਡੀ ਸੁਣਵਾਈ ਨਹੀਂ ਹੁੰਦੀ ਤਾਂ ਤੁਸੀਂ ਕਾਰਪੋਰੇਸ਼ਨ ਦਾ ਘਿਰਾਓ ਕਰੋਗੇ?
ਹਾਂਜੀ, ਬਿਲਕੁਲ, ਕੋਸ਼ਿਸ਼ ਪੂਰੀ ਹੈਗੀ ਹੈ ਸਾਡੀ ਕਿ ਜੇ ਸਾਡੀ ਇਹ ਸਮੱਸਿਆਵਾਂ ਦਾ ਹੱਲ ਨਹੀਂ ਨਿਕਲਦਾ, ਕਿਉਂਕਿ ਇਹ ਅੱਜ ਦੀ ਸਮੱਸਿਆ ਨਹੀਂ ਹੈ, ਇਹ ਪਿਛਲੇ 10 ਸਾਲਾਂ ਦੀ ਸਮੱਸਿਆ ਹੈ ਕਿ ਜਿਹੜੇ ਸਾਡੇ ਮੌਜੂਦਾ ਕੌਂਸਲਰ ਸੀਗੇ, ਉਹਨਾਂ ਨੇ ਡੱਕਾ ਵੀ ਨਹੀਂ ਤੋੜਿਆ ਜਦੋਂ ਦੇ ਕੌਂਸਲਰ ਬਣੇ ਨੇ। ਇੱਥੇ ਬੜੇ ਪੁਰਾਣੇ ਸੀਵਰੇਜ ਪਏ ਨੇ, ਸੀਵਰੇਜ ਉੱਚੇ ਨੀਵੇਂ ਨੇ, ਜਿਹਦੇ ਕਰਕੇ ਇਹ ਪ੍ਰੋਬਲਮਸ ਆਉਂਦੀਆਂ।
ਤੁਹਾਨੂੰ ਕੀ ਲੱਗਦਾ, ਤੁਹਾਡੇ ਏਰੀਆ ਦਾ ਧਿਆਨ ਕਿਉਂ ਨਹੀਂ ਦੇ ਰਹੇ ਇੱਥੇ ਦੇ ਕੌਂਸਲਰ ਵੀ ਨਹੀਂ ਦੇ ਰਹੇ, ਐਮਐਲਏ ਵੀ ਨਹੀਂ ਦੇ ਰਹੇ?
ਇੱਥੇ ਦਾ ਧਿਆਨ ਕੀ ਇਹ ਜਦੋਂ ਦੀ ਇਹ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਠੀਕ ਹੈ ਜੀ, ਤੁਸੀਂ ਪੂਰੇ ਪੰਜਾਬ ਦਾ ਜਿਹੜਾ ਹੈ ਬਹੁਤ ਬੁਰਾ ਹਾਲ ਹੈ। ਇਹ ਇਕੱਲਾ ਇੱਥੇ ਦਾ ਹੀ ਨਹੀਂ, ਤੁਸੀਂ ਆਲ ਓਵਰ jalandhar ਚੱਲ ਜਾਓ, ਆਲ ਓਵਰ punjab ਕਿਸੇ ਵੀ ਕੋਨੇ ਚੱਲ ਜਾਓ, ਬੜੇ ਬੁਰੇ ਹਾਲਾਤ ਪੈਦਾ ਹੋਏ ਨੇ, ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਨੇ।
ਠੀਕ ਹੈ। ਠੀਕ ਹੈ।